ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਤਿੰਨ ਮਾਰਵਾੜੀ ਘੋੜੀਆਂ ਲੈ ਕੇ ਆਏ ਆ। ਕਿੰਨੀ ਉਮਰ ਆ, ਕੀ ਹਾਈਟ ਆ, ਕੀ ਮੁੱਲ ਕਰਦੇ ਆ ਮਾਲਕ ਵੀਰ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਮਾਰਵਾੜੀ ਘੋੜੀ ਬਾਰੇ। 33 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, 61 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਘੋੜੀ ਕਲੀਅਰ ਆ। ਸ਼ੌਕੀਨ ਵੇਖ ਲਓ ਬਹੁਤ ਆ ਮਿੱਤਰੋ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਦੀ ਲੰਬਾਈ ਵੀ ਚੰਗੀ ਆ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ ਘੋੜੀ, ਸਵਾਰੀ ਦੀ ਪਾਸ ਆ। ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ 2.5 ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਤੇ ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਲੱਡ ਲਾਈਨ ਵਗੈਰਾ ਤੁਹਾਨੂੰ ਮਾਲਕ ਵੀਰ ਕਾਲ ਤੇ ਕਨਫਰਮ ਕਰ ਦੇਣਗੇ। ਇੱਕ ਮਿੱਤਰੋ ਬਾਈ ਵਰਗਿਆਂ ਕੋਲੇ ਆਹ ਘੋੜੀ ਖੜੀ ਆ, ਇਹਦੀ 59 ਇੰਚ ਹਾਈਟ ਦੱਸੀ ਆ ਤੇ ਚਾਰ ਦੰਦ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਹੈ, ਵੀ ਦੇਵਲੀ ਬਲੱਡ ਲਾਈਨ ਦੀ ਆ, ਮੇਟ ਕਰਵਾਈ ਹੋਈ ਆ, 1 ਮਹੀਨਾ ਹੋ ਗਿਆ ਬਾਈ ਕਹਿੰਦਾ ਬਹੁਤ ਸੋਹਣੇ ਮਾਰਵਾੜੀ ਘੋੜੇ ਤੋਂ। ਤੇ ਜੇ ਆਪਾਂ ਇਹਦੀ ਮਾਰਕਿੰਗ ਦੀ ਗੱਲ ਕਰੀਏ, ਮੱਥੇ ਟਿੱਕਾ, ਇੱਕ ਪੈਰ ਚਿੱਟਾ ਗਾ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਦੀ ਘੋੜੀ ਇਹ ਵੀ ਪਾਸ ਆ, ਸ਼ੌਕੀਨ ਬਹੁਤ ਆ, ਧੌਣ ਧੂਣ ਦੀ ਲੰਬਾਈ ਬਹੁਤ ਚੰਗੀ ਆ ਇਹਦੀ ਵੀ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਬਾਈ ਨਾਲ ਕਰ ਲਿਓ ਸੰਪਰਕ। ਤੇ ਮੁੱਲ ਮਾਲਕ ਵੀਰ ਕਰਦਾ 2.25 ਲੱਖ ਰੁਪਈਆ, ਮੇਟ ਕਰਵਾਈ ਹੋਈ ਆ ਤੇ 59 ਇੰਚ ਹਾਈਟ ਆ, ਚਾਰ ਦੰਦ ਉਮਰ ਆ, ਦੇਵਲੀ ਬਲੱਡ ਲਾਈਨ ਦੀ ਆ। ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਇੱਕ ਮਿੱਤਰੋ ਬਾਈ ਵਰਗਿਆਂ ਕੋਲੇ ਆ ਬਹੁਤ ਸੋਹਣੀ ਕਮੈਤ ਰੰਗ ਦੀ ਘੋੜੀ ਆ, ਇਹਦੀ 33 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, 59 ਇੰਚ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਦੀ ਘੋੜੀ ਪਾਸ ਆ, ਸਾਊ ਸੀਲ ਬਹੁਤ ਆ, ਮੱਥੇ ਟਿੱਕਾ ਤੇ ਮਗਰਲਾ ਪੈਰ ਇੱਕ ਥੋੜਾ ਜਿਹਾ ਚਿੱਟਾ ਹੈਗਾ ਤੇ ਬਾਕੀ ਕਮੈਤ ਕਲਰ ਦੀ ਘੋੜੀ ਆ, ਸ਼ੌਕੀਨ ਇਹ ਵੀ ਬਹੁਤ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਤੇ ਧੌਣ ਧੂਣ ਦੀ ਲੰਬਾਈ ਚੰਗੀ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ ਘੋੜੀ। ਜਿਹੜੇ ਬੰਦੇ ਨੂੰ ਹੋਇਆ ਇੰਟਰਸਟ ਤੇ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਏਰੀਆ ਬਾਈ ਵਰਗਿਆਂ ਦਾ ਹੈਗਾ ਮਹਾਰਾਸ਼ਟਰ। ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਮਾਲਕ ਵੀਰ ਮੁੱਲ ਇਹਦਾ ਵੀ 2.25 ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।